ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸੰਗਤ ਜੀ ਦੋ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਉਹ ਗਰੀਬ ਦੇ ਘਰ ਦੀ ਤੁਸੀਂ ਦੇਖ ਸਕਦੇ ਹੋ ਇਹ ਘਰਾ ਜਿਸ ਤੋਂ ਸਾਡੀ ਤੇ ਪਰਚਾ ਹੋਇਆ ਸੀ ਤੇ ਮੈਂ ਬੇਨਤੀ ਕਰਨੀ ਚਾਹਾਂਗਾ ਇੱਕ ਤਾਂ ਸਾਡੇ ਕੋਲ ਚਲੋ ਮਿਸਟੇਕ ਹੋ ਗਈ ਆ ਇਹ ਗਾਈ ਸਰਪੰਚ ਦੀ ਨਹੀਂਗੀ ਹੋਰ ਕਿਸੇ ਦੀ ਆ ਤੇ ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਦਿਨ ਰਾਜੀਨਾਮਾ ਹੋਇਆ ਸੀ ਉਹ ਦਿਨ ਜਥੇਬੰਦੀਆਂ ਆਈਆਂ ਸੀ ਨਿਹੰਗ ਸਿੰਘ ਮਾਨ ਸਿੰਘ ਜੀ ਸ਼ੈਹ ਦੇ ਪਰੂਵਾਲ ਤੋਂ ਉਹਨਾਂ ਨੇ ਫੈਸਲਾ ਕਰੋ ਆਇਆ ਤੇ ਨੀਂਹ ਪੱਥਰ ਰੱਖਿਆ ਸੀ ਸਮਾਜ ਸੇਵੀ ਬੀਬੀ ਹਜੀਤ ਕੌਰ ਜੀ ਭਗਵਾਨਪੁਰ ਤੋਂ ਉਹਨਾਂ ਨੇ ਵੇਖੋ ਜੀ ਚਲੋ ਨੀਂਹ ਪੱਥਰ ਖਵਾਤਾ ਤੇ ਅਸੀਂ ਵੀਡੀਓ ਬਣਾ ਕੇ ਪਾਤੀ ਤੇ ਪਰਚਾ ਸਾਡੇ ਤੋਂ ਹੋ ਗਿਆ ਵੀ ਅਸੀਂ ਪਰਚਾ ਇਹ ਕਬਜ਼ਾ ਕਰਵਾ ਰਹੇ ਆ ਤੇ ਡੀਸੀ ਸਾਹਿਬ ਨੂੰ ਵੇਖਣਾ ਚਾਹੀਦਾ ਸੀ ਪਤਾ ਲੱਗਾ ਸੀ ਵੀ ਡੀਸੀ ਸਾਹਿਬ ਨੇ ਪਰਚਾ ਇਸ ਕਰਕੇ ਕਰਤਾ ਪਹਿਲੀ ਤੇ ਗੱਲ ਮੈਂ ਇਹ ਕਹਿਣਾ ਚਾਹਾਂਗਾ ਸਾਨਾਂ ਦੇ ਭੇਡ ਵਿੱਚੋਂ ਅਸਾਂ ਕੀ ਲੈਣਾ ਤੇ ਪਤਾ ਲੱਗਾ ਸੀ ਡੀਸੀ ਸਾਹਿਬ ਦੀ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦੇ ਨਾਲ ਲੱਗਦੀ ਆ ਤੇ ਉਸ ਬੇਸ ਤੇ ਉਹਨਾਂ ਨੇ ਸਾਡੇ ਦੇ ਪਰਚਾ ਕੱਟਤਾ ਵੀ ਉਹਨਾਂ ਦੇ ਵੋਟਰ ਆ ਤੇ ਇਸ حساب ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਈਪੀਐਸ ਅਫਸਰ ਨੇ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਮੌਜੂਦਾ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਉਹ ਐਮਐਲਏ ਨੇ ਤੇ ਤੀਸਰੇ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਉਹ ਮਨਿਸਟਰ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਉਹ ਤਿੰਨੇ ਅਫਸਰ ਨੇ ਕੋਈ ਮਨਿਸਟਰ ਨੇ ਆਪਾਂ ਉਹਦੇ ਵਿੱਚੋਂ ਕੀ ਲੈਣਾ ਪਰ ਆ ਗਰੀਬ ਨਾਲ ਨੁਕਸਾਨ ਤਾਂ ਗਰੀਬ ਦਾ ਹੋ ਰਿਆ ਇਹਨਾਂ ਦੀ ਆਪਣੀਆਂ ਰੰਜਿਸ਼ਾਂ ਪਰਚਾ ਕਰਾਉਣੇ ਆ ਨਾ ਤੇ ਐਮਐਲਏ ਤੇ ਹੋਣਾ ਨਾ ਅਫਸਰ ਤੇ ਉਹਨਾਂ ਦੀ ਬਦਲੀ ਹੋ ਗਈ ਆ ਉਹ ਕਿਤੇ ਹੋਰ ਅਫਸਰ ਲੱਗ ਜਾਣਗੇ ਡੀਸੀ ਸਾਹਿਬ ਤੇ ਬਾਕੀ ਸਰਦਾਰ ਗੁਰਦੀਪ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਤੁਸੀਂ ਤਕੜੇ ਬੰਦੇ ਹੋ ਅਸੀਂ ਨਹੀਂ ਜੋਗੇ ਨਹੀਂ ਹੈ ਕਿ ਮਹਾਰਾਜ ਤੇ ਸਾਡੇ ਤੇ ਬਿਨਾਂ ਵਜ੍ਹਾ ਦਾ ਜਿਹੜਾ ਤੁਸੀਂ ਪਰਚਾ ਜੋ ਵੀ ਆ ਜਾਂ ਜਿੱਦਾਂ ਜਿੰਨੇ ਵੀ ਕੀਤਾ ਜਾਂ ਡੀਸੀ ਸਾਹਿਬ ਨੇ ਇਸ ਚੀਜ਼ ਦਾ ਕਿਉਂਕਿ ਨਾ ਤੇ ਮਨਿਸਟਰ ਨੂੰ ਕੁਝ ਹੋਣਾ ਨਾ ਕੋਈ ਅਫਸਰਾ ਨਾ ਹੋਣਾ ਅਸੀਂ ਦਿੱਲੀ ਆਪਣੇ ਕਾਰੋਬਾਰ ਤੇ ਜਾਣਾ ਹੁੰਦਾ ਕੰਮ ਛੱਡ ਕੇ ਅਸੀਂ ਛੁੱਟੀ ਪਾਉਣੀ ਆ ਦੋ ਚਾਰ ਘਰ ਆਂਦੀਆਂ ਸਾਡੇ ਤੋਂ ਹੋਰ ਰੋਟੀ ਚੱਲਦੀ ਆ ਤੇ ਬੇਨਤੀ ਕਰਾਂਗਾ ਮੈਂ ਸਰਦਾਰ ਗੁਰਦੀਪ ਸਿੰਘ ਜੀ ਐਮਐਲਏ ਆਮ ਆਦਮੀ ਪਾਰਟੀ ਹਲ加ੜੇ ਦਾ ਬਾਬਾ ਨਾਨਕ ਮੈਂ ਬੇਨਤੀ ਇਹ ਕਰਾਂਗਾ ਭਾਜੀ ਜਿਹੜੇ ਤੁਹਾਡੇ ਵਰਕਰ ਆ ਉਹ ਤੇ ਦੋ ਸਾਲ ਬਾਅਦ ਪਤਾ ਨਹੀਂ ਫਿਰ ਕਿਹੜੀ ਪਾਰਟੀ ਚ ਚਲੇ ਜਾਣਾ ਉਹਨਾਂ ਦੂਸਰੀ ਬੇਨਤੀ ਇਹ ਆ ਵੀ ਜਿਨ੍ਹਾਂ ਨੇ ਨਹੀਂ ਮਿਹਨਤ ਕਰਕੇ ਤੁਹਾਡੇ ਪਿੱਛੇ ਕੰਮ ਕੀਤਾ ਵਰਕਿੰਗ ਕੀਤੀ ਸਾਰੇ ਹਲਕੇ ਵਿੱਚ ਤੁਹਾਨੂੰ ਜਿਤਾਇਆ ਬਹੁਤ ਵੱਡਾ ਯੋਗਦਾਨ ਆ ਭੈਣ ਜੀ ਹੋਂ ਦਾ ਮਾਤਾ ਰਜੀਤ ਕੁਰਦਾ ਤੁਹਾਡੋਂ ਜਿਤਾਉਣ ਵਾਸਤੇ ਉਹਨਾਂ ਨੇ ਇਹਨਾਂ ਦੇ ਘਰ ਦਾ ਨੀਂ ਮੱਥਰ ਰੱਖਿਆ ਸੀ ਤੇ ਤੁਹਾਨੂੰ ਚਾਹੀਦਾ ਸੀ ਉਹਨਾਂ ਦਾ ਫੁੱਲ ਚਾੜਨੇ ਉਹਨਾਂ ਦੇ ਨੀਂ ਮੱਥਰ ਰੱਖੇ ਹੋਏ ਤੇ ਇਹ ਇੱਕਰ ਬੰਦ ਦੇਣਾ ਚਾਹੀਦਾ ਸੀ ਪਰ ਜੋ ਵੀ ਹੈਗਾ ਮੈਂ ਤੇ ਬੇਨਤੀ ਇਹ ਕਰਾਂਗਾ ਡੀਸੀ ਸਾਹਿਬ ਨੂੰ ਕਿ ਆ ਕੇ ਮੌਕਾ ਵੇਖਣ ਜੋ ਵੀ ਬੰਦੇ ਨੇ ਰਾਜੀਨਾਮਾ ਕਰਉਣ ਵਾਲੇ ਹੋਰ ਨੇ ਨਹੀਂ ਪੱਥਰ ਵੀ ਰੱਖਿਆ ਕਿਸੇ ਨੇ ਤੇ ਸਾਡੇ ਤੇ ਪਰਚਾ ਖਾਦਾ ਬਣ ਗਿਆ ਜੀ ਅਸੀਂ ਕਿੱਦਾਂ ਕਬਜ਼ਾ ਕਰਾ ਸਕਨੇ ਆ ਨਾ ਤੇ ਅਸੀਂ ਰਾਜੀਨਾਮਾ ਕਰਾਇਆ ਨਾ ਅਸੀਂ ਨਹੀਂ ਪੱਥਰ ਰੱਖਿਆ ਅਸੀਂ ਤੇ ਇੱਕ ਅਨਸਾਨੀਅਤ ਦੇ ਤੌਰ ਤੇ ਇੱਕ ਗਰੀਬ ਦੇ ਨਾਲ ਖਲੋਤੇ ਆ ਜਿੰਨੇ ਕੁ ਜੋਗੇ ਹੈਗੇ ਆ ਸੱਚੀ ਦੀ ਆਵਾਜ਼ ਸੱਚ ਦਾ ਹੁਕਾ ਦਿੰਦੇ ਰਵਾਂਗੇ ਤੇ ਸਾਡੇ ਤੇ ਪਰਚੇ ਹੁੰਦਾ ਵੀ ਮਹਾਰਾਜ ਮੈਂ ਤੇ ਬੇਨਤੀ ਕਰਾਂਗੇ ਐਮਐਲਏ ਸਾਹਿਬ ਨੂੰ ਵੀ ਅਸੀਂ ਇੰਨੇ ਜੋਗੇ ਨਹੀਂ ਹੈਗੇ ਵੀ ਅਸੀਂ ਇੰਨਾ ਚੀਜ਼ਾਂ ਚਾਹੀਏ ਵੀ ਪਰਚੇ ਤੁਹਾਡੇ ਅਹੀਂ ਚੱਲੀਏ ਤੁਹਾਡੇ ਚ ਨਹੀਂ ਪਤਾ ਨਹੀਂ ਅਸੀਂ ਭਾਜੀ ਰੋਜ਼ ਕਾਰਵਾਰਤੇ ਜਾਣਾ ਚਾਹੀਦਾ ਜੋ ਵੀ ਆ ਅਫਸਰ ਢਾ ਕੇ ਇਨਕੁਆਰੀ ਕਰਾ ਕੇ ਸਾਡੇ ਪਰਚੇ ਮਾਫ ਕਰਵਾਓ ਜੀ ਤੇ ਕੈਨਸਲ ਕਰਵਾਓ ਤੇ ਜੋ ਵੀ ਇਹ ਬੰਦਾ ਉਹ ਜੋ ਵੀ ਇਹ ਨਿਆਂਇਨਾ ਕੰਮ ਕਰੋ ਆਪਾਂ ਨਹੀਂ ਜੋਗੇ ਹਨੀ ਸਾਨੂੰ ਕਿਸੇ ਵੀ ਰਾਜਨੀਤੀ ਚ ਨਾਵਲੇ ਟਿਆ ਜਾਏ ਕਿਉਂਕਿ ਲੀਡਰਾਂ ਦੀ ਆਪਣੀ ਜੋ ਵੀ ਆ ਲੀਡਰ ਲੈ ਆਪਚ ਕਰਨ ਨਾ ਕਿਸੇ मिनिस्टर ਨੂੰ ਕੁਛ ਨਾ ਨਾ ਕਿਸੇ ਐਮਐਲਏ ਨੂੰ ਨਾ ਅਫਸਰ ਨੂੰ ਤੇ ਸਾਡੇ ਦੇ ਨਾਜਾਇਜ਼ੀ ਉਹ ਜਿਹੇ ਸਾਡੇ ਪਿੰਡੂ ਲੋਗ ਜਿਹੜੇ ਨਹੀਂ ਸਮਝਦੇ ਕੋਈ ਨਾ ਕੋਈ ਤੋਕ ਤੋਕ ਹੀ ਪਿੰਡਾਂ ਚ ਲਈ ਰੱਖਦੇ ਆ ਪਰ ਆਪਾਂ ਮਹਾਰਾਜ ਆਪਣਾ ਕਾਰੋਬਾਰ ਕਰਨਾ ਇਹਨੇ ਜੋ ਗਿਆ ਨਹੀਂ ਤੇ ਹੋਰ ਨਾ ਇਸ ਕੋਈ ਹੋਰ ਕਾਰਵਾਈ ਨਾ ਕਰਾਇਆ ਸਾਡੇ ਤੇ ਅਸੀਂ ਦੇ ਹੱਥ ਜੋੜਦੇ ਆ ਤੁਹਾਡੇ ਅੱਗੇ ਤੇ ਇੱਕ ਐਂ ਤੇ ਗਰੀਬ ਦਾ ਸਾਹ ਦਿੱਤਾ ਇਹ ਗਰੀਬ ਦੀ ਸੁਣੋ ਨਾ ਇਹਨੇ ਤੇ ਪੱcza ਕਰਵਾ ਕੇ ਨਾ ਜ਼ੁਲਮ ਹੋ ਗਏ ਤੇ ਨਾ ਹੀ ਸਾਡੇ ਤੇ ਪਰਚੇ ਹੋਣ ਤੇ ਮੌਕਾ ਵੇਖਿਆ ਜਾਏ ਜਿੰਨਾ ਮਹਿਲਾਂ ਵਾਲਿਆਂ ਦੇ ਕਬਜ਼ੇ ਨੇ ਤੁਹਾਡੇ ਸਾਹਮਣੇ ਮੈਂ ਦਿਖਾ ਰਿਆ ਆਹ ਦੇਖੋ ਘਰ ਨੇ ਇਹਨਾਂ ਦੇ ਵੀ ਕਬਜ਼ੇ ਨੇ ਸਾਹਮਣੇ ਠੀਕ ਆ ਜੀ ਛੱਪੜਾਂ ਤੇ ਇਹਨਾਂ ਤੇ ਤੇ ਕਿਸੇ ਨੇ ਕਾਰਵਾਈ ਕੀਤੀ ਨਹੀਂ ਜਾਂ ਤੇ ਸਾਰਿਆਂ ਤੇ ਕਾਰਵਾਈ ਕਰੋ ਤੇ ਜਾਂ ਫਿਰ ਆ ਗਰੀਬ ਦਾ ਵੀ ਬਣਾ ਦੋ ਸਾਨੂੰ ਕੀ ਲੱਗੇ ਪਰ ਸਾਡਾ ਤੇ ਇਹ ਕਬਜ਼ਾ ਕਰਾਉਣ ਜੋ ਕੋਈ ਹੱਥ ਨਹੀਂ ਜੇਗਾ ਆ ਕੇ ਮੌਕੇ ਦੀ ਇਨਕੁਆਰੀ ਕੀਤੀ ਜਾਏ ਤੇ ਜੋ ਵੀ ਬੰਦਾ ਵਾ ਜਿਨ੍ਹਾਂ ਨੇ ਕਬਜ਼ਾ ਰਾਜੀਨਾਮਾ ਕਰਾਇਆ ਤੁਹਾਡੇ ਕੋਲ ਆ ਵੀਡੀਓ ਮੌਜੂਦ ਨੇ ਨੀ ਪੱਥਰ ਰੱਖਣ ਵਾਲੇ ਮੌਜੂਦ ਆ ਤੇ ਸੋ ਇੰਨੀ ਬੇਨਤੀ ਪਰਵਾਨ ਕਰਿਓ ਤੇ ਬਾਕੀ ਜੋ ਵੀ ਆ ਸਤਿ ਸ਼੍ਰੀ ਅਕਾਲ ਜੀ